ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਸਰਕਾਰ ਵੱਲੋਂ ਵੱਡੀ ਅਪਡੇਟ, ਮੁਫਤ ਸਾਈਕਲ ਸਕੀਮ ਹੈ, ਤਾਂ ਕਿਹੜੇ ਲੋਕੀ ਫਾਰਮ ਭਰ ਸਕਦੇ ਨੇ, ਫਾਰਮ ਕਿਵੇਂ ਭਰਨਾ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਘੰਟੀ ਦਾ ਬਟਨ ਵੀ ਦੱਬ ਲਿਓ। ਸਭ ਤੋਂ ਪਹਿਲਾਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾਣਾ, ਫਿਰ ਤੁਸੀਂ ਸੇਵਾਵਾਂ ਤੇ ਜਾਣਾ। ਇੱਥੇ ਜਾਣ ਤੋਂ ਬਾਅਦ ਤੁਸੀਂ ਥੋੜ੍ਹਾ ਥੱਲੇ ਸਕਰੋਲ ਕਰੋਗੇ ਤਾਂ ਤੁਹਾਡੇ ਸਾਹਮਣੇ ਇਹ ਆ ਜਾਵੇਗਾ, ਤੁਹਾਨੂੰ ਦੱਸ ਰਹੇ ਹਾਂ। ਤਾਂ ਇੱਥੇ ਸਕੀਮਾਂ ਦੀ ਸਾਰੀ ਜਾਣਕਾਰੀ ਦਿੱਤੀ ਹੋਈ ਹੈ, ਇਹ ਦੇਖ ਸਕਦੇ ਹੋ ਤੁਸੀਂ ਸਕਰੀਨ ਤੇ, ਖੁਦ ਵੀ ਪੜ੍ਹ ਸਕਦੇ ਹੋ। ਇੱਥੇ ਲਿਖਿਆ ਹੋਇਆ ਕਿ ਬੱਚਿਆਂ ਲਈ ਯੋਜਨਾਵਾਂ। ਜਦੋਂ ਤੁਸੀਂ ਇਸ ਤੇ ਜਾਓਗੇ ਨਾ, ਤੁਹਾਡੇ ਸਾਹਮਣੇ ਇੱਕ ਹੋਰ ਪੇਜ ਖੁੱਲ੍ਹ ਜਾਵੇਗਾ। ਇੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਸਕੀਮ ਹੈ ਜਿਹੜੀ, ਤਾਂ ਇਸ ਨੂੰ ਖੋਲ੍ਹ ਲੈਣਾ। ਦੋ ਨੰਬਰ ਤੇ ਸਕੀਮ ਤੁਸੀਂ ਦੇਖ ਰਹੇ ਹੋਵੋਗੇ, ਤਾਂ ਇਹ ਸਾਈਟ ਹੈ ਜਿਹੜੀ, ਤਾਂ ਇਹ ਪੰਜਾਬ ਸਰਕਾਰ ਦੀ ਅਫੀਸ਼ੀਅਲ ਸਾਈਟ ਹੈ। ਇੱਥੇ ਤੁਸੀਂ ਦੋ ਨੰਬਰ ਤੇ ਜਾਣਾ, ਤੁਸੀਂ ਦੇਖ ਸਕਦੇ ਹੋ ਇੱਥੇ ਜਾਣਾ। ਉਸ ਤੋਂ ਬਾਅਦ ਇੱਕ ਨਵਾਂ ਪੇਜ ਹੈ ਜਿਹੜਾ ਉਹ ਖੁੱਲ੍ਹ ਜਾਵੇਗਾ। ਉਸ ਦੇ ਵਿੱਚ ਸਾਰੀ ਡਿਟੇਲ ਦਿੱਤੀ ਹੋਈ ਹੈ ਕਿ ਕਿਹੜੇ ਲੋਕੀ ਇਹ ਫਾਰਮ ਭਰ ਸਕਦੇ ਨੇ। ਹੁਣ ਤੁਹਾਨੂੰ ਪੜ੍ਹ ਕੇ ਵੀ ਸੁਣਾਉਣੇ ਆ ਤੇ ਇਸ ਦੇ ਵਿੱਚ ਕੀ ਲਿਖਿਆ ਹੋਇਆ। ਤਾਂ ਇਸ ਵਿੱਚ ਲਿਖਿਆ ਕਿ ਸਰਕਾਰ ਦੀ ਸਕੀਮ ਤਹਿਤ ਜਿਹੜੇ ਵਿਦਿਆਰਥੀ ਮੁਫਤ ਸਾਈਕਲ ਮੁਹੱਈਆ ਕਰਵਾਉਣ ਦੇ ਲਈ ਚਾਹਵਾਨ ਨੇ, ਤਾਂ ਜਿਹੜੇ ਵਿਦਿਆਰਥੀ ਲੈਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਇਹ ਮੁਫਤ ਸਾਈਕਲ ਹੈ ਜਿਹੜਾ ਉਹ ਦਿੱਤਾ ਜਾਂਦਾ। ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਵਿਦਿਆਰਥਣਾਂ ਨੂੰ ਦਿੱਤਾ ਜਾਂਦਾ ਇਹ ਇਹ ਸਹੂਲਤ। ਤਾਂ ਯੋਗਤਾ ਵਿਦਿਆਰਥਣਾਂ, ਜਿਹੜੀਆਂ ਵਿਦਿਆਰਥਣਾਂ ਉਹ ਸਰਕਾਰੀ ਸਕੂਲ ਵਿੱਚ ਪੜ੍ਹਦੀਆਂ ਹੋਣ ਤੇ ਦਸਤਾਵੇਜ਼ ਸਕੂਲ ਦੇ ਮੁਖੀ ਦੀ ਸਿਫਾਰਸ਼ ਹੋਵੇ, ਭਾਵ ਕਿ ਉਹਨਾਂ ਦੀ ਮੋਹਰ ਲੱਗੇਗੀ ਤੇ ਉਹਨਾਂ ਦੀ ਸਾਈਨ ਹੋਣਗੇ। ਠੀਕ ਹੈ ਜੀ। ਥੱਲੇ ਸੰਪਰਕ ਨੰਬਰ ਵੀ ਲਿਖੇ ਹੋਏ ਹੈ, ਸੰਪਰਕ ਦੇ ਜਿਹੜਾ ਤੁਸੀਂ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਾਰਾ ਕੁਝ ਤੁਹਾਨੂੰ ਉਸ ਇਸ ਸਕੀਮ ਦੇ ਬਾਰੇ ਦੱਸਿਆ ਜਾਵੇਗਾ ਤੇ ਜਿਹੜਾ ਇਹ ਫਾਰਮ ਹੈ ਇਹ ਤੁਹਾਨੂੰ ਸਕੂਲ ਦੇ ਵਿੱਚੋਂ ਵੀ ਮਿਲ ਜਾਵੇਗਾ। ਫਿਲਹਾਲ ਇੰਨਾ ਹੀ, ਧੰਨਵਾਦ।